ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਕੰਮ ਜੰਗੀ ਪੱਧਰ ਤੇ ਚੱਲ ਰਿਹਾ, ਆਓ ਤੁਹਾਨੂੰ ਵਿਖਾਉਨੇ ਆ। ਲਓ ਜੀ, ਅੱਜ ਆਲੂ ਮਟਰਾਂ ਦੀ ਸਬਜ਼ੀ ਬਣੇਗੀ। ਆਲੂ ਸਪੈਸ਼ਲ ਨਵੇਂ ਆਏ ਨੇ, ਉਹ ਨਵੇਂ ਲੈ ਕੇ ਆਏ ਆ। ਨਾਲ ਮਟਰ ਕੱਢਣ ਦੇ ਨੇ ਮਾਰੋ ਮਾਰ। ਨਾਜ ਕੀ ਕਰਨ ਦਿਆ?
ਨਾਲ ਮਟਰ ਖਿਲਾਰ ਦਿੰਦੇ ਆ।
ਨਾਜ ਮਟਰ ਖਿਲਾਰਨ ਦਿਆ ਲਾਗੇ।
ਔਰ
ਕੋਈ ਖਾਣ ਵੀ ਦਿਆ?
ਚਿੜੀਆਂ ਕੋਈ ਖਾਣ ਡਿਆ, ਚਿੜੀਆਂ ਕਾਵਾਂ ਨੂੰ ਆਵਾਜ਼ਾਂ ਮਾਰਨ ਦੀ।
ਉਹ ਚਿੜੀਆਂ ਨੂੰ ਕਾਵਾਂ ਨੂੰ ਆਵਾਜ਼ਾਂ ਮਾਰ ਮਾਰ ਪਾਉਣ ਡਈ ਹੈ।
ਉਹ ਸਾਰਿਆਂ ਨੂੰ ਆਵਾਜ਼ਾਂ ਮਾਰਦੀ ਹਾਂ।
ਆਹੋ, ਪਾਓ ਪਾਓ ਪਾਓ। ਆਹੋ ਆ, ਉਹਨਾਂ ਦਾ ਵੀ ਪੁੰਨ ਦਾਨ ਲੱਗੇਗਾ, ਸਹੀ ਗੱਲ ਆ। ਪਾਓ ਪਾਓ, ਉਹਨਾਂ ਚਿੜੀਆਂ ਕਾਵਾਂ ਨੂੰ ਵੀ ਪਾਓ। ਉਹ ਤਾਂ ਪਾ ਲਿਓ।
ਇਹਨੂੰ ਮੈਂ ਕਿਹਾ ਚੱਲ ਚੱਲੀਏ, ਮੈਂ ਨਾ ਨਾਜੇ ਨੂੰ ਲੈ ਚੱਲਾਂ ਮੈਂ ਨਾਲ।
ਉਹ ਤੂੰ ਕੀ ਵੇਖਣ ਡਿਆ ਉੱਥੇ? ਕੀ ਝਾਤੀਆਂ ਮਾਰਨ ਦੇ ਵਿੱਚੋਂ ਦੀ? ਉਹ ਗੇਟ 'ਚ ਮੋਰੀ ਉੱਥੇ ਝਾਤੀਆਂ ਮਾਰਨ ਡਈ ਹੈ। ਕਿੱਥੋਂ ਵੇਖਣ ਡਿਆ ਸੀ? ਕਿਹੜੀ ਮੋਰੀ ਥਾਣੀ ਵੇਖਣ ਡਿਆ ਸੀ? ਅੱਛਾ, ਉਹ ਢੋਲ ਵੱਜਣ ਡਿਆ, ਉਹ ਗੇਟ ਖੜਕਾਉਣ ਡਿਆ। ਚਲੋ ਜੀ, ਹੁਣ ਅੰਦਰ ਚੱਲਦੇ ਆਂ,
ਅੰਦਰ ਅਸੀਂ।
ਦੇਖਦੇ ਆਂ ਅੰਦਰ ਕੀ ਹੋ ਰਿਹਾ। ਭੇਜਦਾ ਭੇਜਦਾ। ਲਓ ਜੀ, ਕਿਰਨ ਜੀ ਆ ਗਏ ਨੇ।
ਸਤਿ ਸ਼੍ਰੀ ਅਕਾਲ।
ਅੱਜ ਜੰਗੀ ਪੱਧਰ ਤੇ ਕੰਮ ਚੱਲ ਰਿਹਾ, ਆਲੂ ਮਟਰਾਂ ਦੀ ਸਬਜ਼ੀ ਬਣੇਗੀ।
ਮੈਂ ਤੇ ਉਹ ਵੇਖਣ ਦੀ ਜਿੱਥੇ ਢੋਲ ਵੱਜਣ ਡਿਆ।
ਢੋਲ ਹਜੇ ਨਹੀਂ ਆਇਆ ਕੋਈ ਵੀ।
ਨਹੀਂ, ਹੁਣ ਇਹਦੇ ਚ ਨਾ ਤੁਸੀਂ ਇਹ ਦੱਸੋ।
ਇੱਧਰ ਲਸਣ ਛਿੱਲਿਆ ਜਾ ਰਿਹਾ। ਲਸਣ ਕੌਣ ਛਿੱਲਣ ਦਿਆ, ਕਿਰਨ?
ਨਹੀਂ, ਅੰਗਦ ਦੇ ਪਾਪਾ ਛਿੱਲਣ ਦੇ, ਮੈਂ ਤੇ ਪਿਆਜ਼ ਕੱਟਣ ਦੇ ਨੇ।
ਹਾਂ, ਇੱਧਰ ਵੇਖੋ ਦੋਸਤੋ, ਆਹ ਲਿਆਂਦੇ ਨੇ ਨਵੇਂ ਆਲੂ, ਨਵੇਂ ਆਲੂ ਆਏ ਨੇ ਤੇ ਇੱਧਰ ਗੰਢੇ ਗੰਢੇ ਛਿੱਲੇ ਜਾਂਦੇ ਨੇ।
ਅੱਜ ਪਤਾ ਕਿਹੋ ਜਿਹੀ ਬਣਾਉਣੀ ਹੈ?
ਕਿਹੋ ਜਿਹੀ ਬਣਾਉਣੀ ਦੱਸੋ?
ਜਿਹੜੀ ਪਹਿਲਾਂ ਸਾਡੇ ਬੀਜੀ ਹੋਣੀ, ਪਾਪਾ ਜੀ ਹੋਣੀ ਬਣਾਉਂਦੇ ਨਹੀਂ ਹੁੰਦੇ, ਹਰੀ ਹਰੀ ਜੀ, ਹਰੀ ਹਰੀ ਤਰੀ ਵਾਲੀ ਆਲੂ ਮਟਰ ਦੀ ਸਬਜ਼ੀ।
ਹਾਂ, ਉਹ ਧਨੀਆ ਕੁੱਟ ਕੇ ਪਾਉਂਦੇ ਸੀ ਸ਼ਾਇਦ ਵਿੱਚ।
ਉਹ ਜੋ ਵੀ ਤੜਕਾ ਹੁੰਦਾ ਸੀ ਨਾ, ਕੁੱਟ ਕੇ ਪਾਉਂਦੇ ਸੀ ਪਾਲਕ, ਧਨੀਆ, ਤਾਂ ਹਰੀ ਹਰੇ ਕਲਰ ਦੀ ਬਣਦੀ ਸੀ ਉਹ।
ਹੂੰ ਕੁੰਡਾ ਹੈਗਾ, ਕੁੰਡੇ 'ਚ ਰਗੜੋ ਮਸਾਲਾ ਅੱਜ।
ਕੁੰਡੇ 'ਚ ਰਗੜਨਾ ਨਹੀਂ, ਉਹਦੇ ਵਿੱਚ ਵੀ ਮਿਕਸੀ 'ਚ ਵੀ ਕਰ ਲਾਂਗੇ ਉਹਨੂੰ ਥੋੜਾ ਦਾਦਰ ਫਾਦਰ ਟਾਈਪ।
ਪਰ ਅਸਲ ਸਵਾਦ ਤੇ ਕੁੰਡੇ ਦਾ ਹੀ ਹੁੰਦਾ।
ਤੁਸੀਂ ਮੇਰਾ ਹੋਰ ਕੰਮ ਵਧਾਓ।
ਨਾ ਨਾ, ਕੁੰਡੇ ਵਿੱਚ ਰਗੜੇ ਮਸਾਲੇ ਦਾ ਸਵਾਦ ਹੋਵੇ।
ਕੁੰਡੇ 'ਚ ਰਗੜ ਲੈਨੇ ਆ,
ਹੂੰ
ਕੁੰਡਾ ਵੀ ਹੈਗਾ।
ਲਓ ਜੀ, ਅੱਜ ਕੁੰਡੇ 'ਚ ਰਗੜ ਕੇ ਮਸਾਲਾ ਫੇਰ ਲਾਵਾਂਗੇ ਤੜਕਾ ਆਲੂ ਮਟਰਾਂ ਦੀ ਸਬਜ਼ੀ ਨੂੰ। ਆਸ ਕਰਦੇ ਹਾਂ ਬਹੁਤ ਹੀ ਸਵਾਦ ਬਣੇਗੀ, ਪਰ ਪਤਾ ਨਹੀਂ ਅੱਗੇ ਕੀ ਬਣਦਾ।
ਨਹੀਂ, ਸਵਾਦ ਹੀ ਬਣੇਗੀ, ਸਵਾਦ ਕਿਉਂ ਨਹੀਂ ਬਣੇਗੀ?
ਹਾਂ,
ਮੂੰਹ 'ਚ ਪਾਣੀ ਆਉਣ ਲੱਗ ਗਿਆ।
ਸਹੀ ਗੱਲ ਹੈ।
ਸੀਜ਼ਨ ਦੀ ਪਹਿਲੀ ਆਲੂ ਮਟਰ ਦੀ ਸਬਜ਼ੀ ਬਣਨੀ ਹੈ ਇਹ ਵਾਲੀ, ਫਰੈਸ਼ ਮਟਰਾਂ ਦੀ, ਤੇ ਕਿਉਂਕਿ ਆਲੂ ਵੀ ਫਰੈਸ਼ ਹੋਣੀ ਆਏ ਆ ਨਾ, ਨਹੀਂ ਤੇ ਮਿੱਠੇ ਮਿੱਠੇ ਆਲੂ ਆਉਂਦੇ ਸੀ ਪਹਿਲਾਂ।
ਹਾਂ ਹਾਂ,
ਕਿਉਂ ਫਿਰ ਇਹੋ ਹੀ ਬਣੀ ਨਾ, ਜਿਹੜਾ ਬੋਲੇ ਉਹੀ ਕੁੰਡਾ ਖੋਲੇ।
ਕੁੰਡਾ ਖੋਲੇ, ਸਹੀ ਗੱਲ ਹੈ। ਕੋਈ ਗੱਲ ਨਹੀਂ, ਮਜ਼ਾ ਵੀ ਤੇ ਆਏਗਾ ਨਾ।
ਮਜ਼ਾ ਤੇ ਆਏਗਾ ਹੀ।
ਲਾਗੇ ਕਰਕੇ ਦਿਖਾ, ਆਵੇ ਸੋਨੇ ਦੀ ਮੇਖ ਵਾਲਾ ਕੁੰਡਾ ਸਾਡਾ, ਸੋਨੇ ਦੀਆਂ ਮੇਖਾਂ ਲਵਾਈ।
ਸੋਨੇ ਦੀਆਂ ਮੇਖਾਂ ਇੱਥੇ ਹੀ ਕਰਨੀਆਂ ਬੜਾ।
ਉਹ ਇਹ ਥੋੜਾ ਥੋੜਾ ਚੱਸ ਚਾਹੀਦਾ ਹੁੰਦਾ ਨਾ ਵਿੱਚ।
ਨਹੀਂ ਆ ਬਾਹਰ ਕੰਡਿਆਂ ਤੇ ਕਿਹੜਾ ਚੱਸ ਇਹਨੂੰ ਜਾਏਗਾ।
ਨਹੀਂ, ਆਪ ਲਵਾਈਆਂ ਸੋਨੇ ਦੀਆਂ ਮੇਖਾਂ।
ਹੂੰ, ਲੋਕਾਂ ਨੂੰ ਪਾਉਣ ਨੂੰ ਨਹੀਂ ਲੱਭਦਾ, ਇੰਨਾ ਮਹਿੰਗਾ ਹੋ ਗਿਆ। ਕੁੰਡੇ 'ਚ ਲਵਾਈ ਫਿਰਦੇ, ਜਿਹੜਾ ਕੁੰਡਾ ਚੋਰੀ ਹੋ ਜਾਣਾ। ਇਹਨੂੰ ਜਿੰਦਰੇ ਅੰਦਰ ਰੱਖਿਆ ਕਰੀਏ ਫਿਰ।
ਹੂੰ
ਆਈ ਜਦੋਂ ਨਿੱਕੇ ਹੁੰਦੇ ਸੀ ਨਾ, ਮੰਮੀ ਹੁਣੀ ਜਾਂ ਬੀਜੀ ਹੁਣੀ ਜਦੋਂ ਫੁਲਕੇ ਸਬਜ਼ੀ ਬਣਾਉਂਦੇ ਹੁੰਦੇ ਸੀਗੇ ਤੇ ਆਹ ਕੰਮ ਪਾਪਾ ਜੀ ਕਰਕੇ ਦਿੰਦੇ ਹੁੰਦੇ। ਉਹਨਾਂ ਕਹਿਣਾ, ਲਿਆਓ ਕੁੜੀਓ, ਮੈਂ ਤੁਹਾਨੂੰ ਰਗੜ ਦਿੰਦਾ ਤੜਕਾ।
ਹੂੰ ਤਾਂ ਹੀ ਮੈਂ ਵੀ ਹੁਣ ਰਗੜ ਕੇ ਦੇ ਦਿੰਦੇ ਆ।
ਤੁਸੀਂ ਵੇਖਿਆ ਹੈ ਨਾ, ਤੁਹਾਨੂੰ ਚੇਤਾ ਹੋਣਾ।
ਹੂੰ
ਇਹਦੇ 'ਚ ਨਾ ਇਹਦੇ ਫਲੇਵਰ ਬੜੇ ਵਧੀਆ ਨਿਕਲ ਕੇ ਆਉਂਦੇ ਆ। ਜੂਸ ਜਿਹੜੇ ਨੇ ਉਹ ਜਾਂ ਤੇ ਐਕਟਿਵ ਹੋ ਜਾਂਦੇ ਨੇ ਮਾਰ ਖਾ ਕੇ।
ਖੈਰ ਪਤਾ ਨਹੀਂ, ਕੁਦਰਤੀ ਗੱਲ ਹੈ ਨਾ।
ਨਹੀਂ, ਇਹ ਟੈਕਨੀਕ ਹੀ ਹੈ ਇੱਕ।
ਹੂੰ ਪੁਰਾਣੇ ਤਰੀਕੇ ਹੈ ਤੇ ਵਧੀਆ ਸੀ, ਹਨਾ।
ਬਿਲਕੁਲ ਹਾਂ, ਹੀ ਲਾਈਫ ਫਾਸਟ ਕਰਕੇ ਹੁਣ ਸਾਰਾ ਕੁਝ ਕਰ ਲੈਂਦੇ ਆ ਨਾ ਛੇਤੀ ਛੇਤੀ।
ਹੂੰ ਇਹਦੇ ਤੇ ਪਤਾ ਕੀ ਗੱਲ ਆ, ਇਹ ਹੁਣ ਕੁੰਡੇ 'ਚ ਰਗੜਨਾ, ਇਹ 'ਚ ਸ਼ਿੱਦਤ ਲੱਗਦੀ ਹੈ, ਪਿਆਰ ਲੱਗਦਾ ਹੈ, ਸਭ ਕੁਝ ਲੱਗਦਾ, ਤਾਂ ਦਾਲ ਸਬਜ਼ੀ ਸਵਾਦ ਬਣਦੀ ਹੈ।
ਆ ਜਿਹੜੇ ਉਹ ਵਿਚਾਰੀਆਂ ਮਿਕਸੀ 'ਚ ਕਰ ਲੈਂਦੀਆਂ, ਉਹਨਾਂ ਦੀ ਤੇ ਸ਼ਿੱਦਤ ਪਿਆਰ ਨਹੀਂ ਹੁੰਦਾ।
ਮਿਕਸੀ 'ਚ ਘੂੰ ਹੋਏ ਤਾਂ ਉਹ ਸ਼ਿੱਦਤ ਥੋੜੀ ਲੱਗਦੀ ਹੈ ਉਹ 'ਚ।
ਪਰ ਨਹੀਂ ਬਣਾਉਂਦੀਆਂ ਤੇ ਉਹ ਪਿਆਰ ਨਾਲ ਹੀ ਆ ਨਾ। ਅਸੀਂ ਜਦੋਂ ਹੁਣ ਮੈਂ ਕਿਚਨ 'ਚ ਬਣਾਉਣ ਡਈ ਆ ਮਿਕਸੀ ਦੇ ਵਿੱਚ ਤੇ ਪਿਆਰ ਨਾਲ, ਬਸ ਉਹ ਗੱਲ ਉਹ ਹੋ ਜਾਂਦੀ ਹੈ ਕਿ ਲਾਈਫ ਫਾਸਟ ਹੋ ਗਈ ਹੈ ਸਾਡੀ।
ਵੇ ਮੇਰੀ ਮੇਰੀ ਸੁਣ ਗੱਲ, ਮੈਂ ਮੈਂ ਤੈਨੂੰ ਪਿਆਰ ਨਾਲ ਸਮਝਾਵਾਂ। ਇਹ ਹੁਣ ਵੇ ਇੱਥੇ ਗੰਢੇ ਕੁੱਟੋ, ਅੱਖਾਂ 'ਚ ਪੈਣੇ ਨੇ, ਅੱਥਰੂ ਆਉਣੇ ਨੇ, ਫੇਰ ਹੌਸਲਾ ਹੁੰਦਾ, ਨਹੀਂ ਮੇਰੇ ਪਰਿਵਾਰ ਨੇ ਖਾਣੀ, ਨਹੀਂ ਮੇਰੇ ਪਰਿਵਾਰ ਨੇ ਖਾਣੀ।
ਉਹ ਵਿੱਚ ਡਿੱਗਣੇ।
ਉਹ ਜਿਹੜੀਆਂ ਫੀਲਿੰਗ ਨੇ ਨਾ, ਅਸਲ ਫੀਲਿੰਗ ਕੰਮ ਕਰਦੀਆਂ ਨੇ।
ਅੱਛਾ ਠੀਕ ਹੈ।
ਹਾਂ, ਹੋਰ ਕੁ- ਕੁੰਡੇ ਦਾ ਕੋਈ ਜਾਦੂ ਥੋੜੀ ਹੈ, ਉਹ ਫੀਲਿੰਗਾਂ ਦਾ ਜਾਦੂ ਹੈ।
ਅੱਛਾ, ਫੀਲਿੰਗਸ ਨਾ ਬਣਾਇਆ ਕਰੋ ਵੀ, ਫੀਲਿੰਗਸ ਘੱਟ ਪਾਉਂਦੇ ਆ ਅਸੀਂ।
ਹਾਂ, ਫੀਲਿੰਗਸ ਬਾਅਦ ਭਰ ਭਰ ਕੇ ਪਾਇਆ ਕਰੋ, ਆਪੇ ਸਭ ਕੁਝ ਸਵਾਦ ਬਣੇਗਾ।
ਸਾਰੀਆਂ ਫੀਲਿੰਗਸ ਬਾਹਰ ਰੁੜੀ ਜਾਣੀਆਂ,
ਕੋਈ ਨਹੀਂ, ਵਿੱਚ ਬਥੇਰੀਆਂ ਨੇ।
ਬਥੇਰੀਆਂ ਨਹੀਂ ਹੈ, ਇਦਾਂ ਤੇ ਖਾਲੀ ਹੋ ਜਾਏਗਾ। ਥੋੜੀਆਂ ਥੋੜੇ ਪਾ ਲੈਣੇ ਸੀਗੇ।
ਨਾ ਨਾ, ਹੋ ਜਾਣਾ ਉਹਨੇ ਬਸ।
ਲਿਆਓ, ਮੈਂ ਵੀ ਆਪਣਾ ਕੰਮ ਕਰ ਲਾਂ। ਪਿਆਜ਼ ਹੋ ਗਿਆ, ਲੈ ਜਾ।
ਲੈ ਲੈ ਲੈ।
ਤੇ ਅਦਰਕ ਲਸਣ ਹੁਣ ਕਰ ਲੈਂਦੇ ਆ।
ਗੱਲ ਬਣ ਜਾਣੀ, ਮਜ਼ਾ ਬੜਾ ਆਏਗਾ ਵੇ।
ਤੁਹਾਡੇ ਮੂੰਹ ਦਾ ਪਾਣੀ ਪਹਿਲਾਂ ਹੀ ਮੁੱਕ ਜਾਣਾ।
ਮੈਨੂੰ ਕੁੱਟਦਿਆਂ ਕੁੱਟਦਿਆਂ ਫੀਲਿੰਗਾਂ ਆਉਂਦੀਆਂ ਨੇ ਕਿ ਸਬਜ਼ੀ ਕਿੰਨੀ ਕੁ ਸਵਾਦ ਹੋਏਗੀ।
ਆਏ ਹਾਏ, ਤੜਕਾ ਅਸੀਂ ਵਿਦਆਊਟ ਆਇਲ ਹੀ ਲਾਵਾਂਗੇ। ਆ ਦੇਖੋ, ਜੀਰਾ ਆਪਾਂ ਰੋਸਟ ਕਰ ਲਿਆ ਤੇ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਪਿਆਜ਼।
ਲੋ ਫਲੇਮ ਤੇ ਜਦੋਂ ਆਪਾਂ ਕਰਕੇ ਇਹਨੂੰ ਭੁੰਨਣੇ ਆ ਨਾ, ਫਿਰ ਸਾਨੂੰ ਕਿਸੇ ਆਇਲ ਵਗੈਰਾ ਦੀ, ਤੇਲ ਤੂਲ ਦੀ ਲੋੜ ਨਹੀਂ ਪੈਂਦੀ। ਵੈਸੇ ਹੀ ਬੜਾ ਸੋਹਣਾ ਇਹਨਾਂ ਨੇ ਆਪਣਾ ਹੀ, ਇਹਨਾਂ 'ਚ ਥੋੜਾ ਬਹੁਤਾ ਆਇਲ ਤੇ ਹੁੰਦਾ ਹੀ ਹੈ, ਉਹ ਛੱਡ ਦੇਣਾ ਤੇ ਤਿਆਰ ਹੋ ਜਾਣਾ। ਉਹ ਗੁਰਨਾਜ ਵੀ ਆ ਗਿਆ।
ਗੁਰਨਾਜ ਮੈਨੂੰ ਉਠਾ ਲੈਂਦੇ ਆ, ਫੱਟੀ ਤੋਂ ਫੱਟੀ ਮੈਨੂੰ ਦੇ ਦਿਓ ਹੁਣ।
ਉਹਨੇ ਸਾਰੇ ਕੰਮ ਕਰਨੇ ਹੁੰਦੇ ਨੇ, ਉਹਨੂੰ ਹੈ ਕਿ ਹੁਣ ਡੰਡਾ ਮੈਂ ਚਲਾਉਂਗਾ, ਹੈ ਨਾ ਗੁਰਨਾਜ? ਕਾਕੇ ਮਿਰਚਾਂ ਨੇ ਵਿੱਚ, ਹੁਣ ਛਿੱਟ ਪੈ ਜਾਏਗੀ ਕਿਤੇ। ਮੇਰਾ ਪਿਆਜ਼ ਵੀ ਭੁੱਜ ਗਿਆ ਹੈ ਤੇ ਵਿੱਚ ਮੈਂ ਅਦਰਕ ਲਸਣ ਪਾਤਾ ਹੁਣ।
ਲਿਆਓ ਜੀ ਅਗਲੀ ਵੈਰਾਈਟੀ।
ਇਹ ਪਾਤਾ ਹੈ ਪਾਲਕ, ਧਨੀਆ, ਮੇਥੀ।
ਇਹ ਹਰੀ ਤਰੀ ਵਾਲਾ ਜਾਦੂ ਇਹੋ ਹੀ ਹੋਣਾ, ਇਹਦੇ ਨਾਲ ਹੈਗੀ ਤਰੀ ਹਰੀ ਹਰੀ।
ਤੜਕਾ ਵੀ ਵੇਖ ਲਈਏ। ਖੁਸ਼ਬੂ ਤੇ ਬੜੀ ਸੋਹਣੀ ਆਉਂਦੀ ਹੈ ਜਦੋਂ ਚੁੱਕੀਏ ਇਹਦੇ ਢੱਕਣ ਨੂੰ। ਢੱਕ ਕੇ ਇਸ ਕਰਕੇ ਬਣਾਈਦਾ ਹੈ ਕਿ ਫਲੇਵਰ ਜਿਹੜੇ ਨੇ ਕੈਪਚਰ ਹੀ ਰਹਿਣ। ਟਮਾਟਰ ਤੇ ਮਿਰਚਾਂ ਵਾਲਾ ਜਿਹੜਾ ਸੀਗਾ ਪੇਸਟ ਬਣਿਆ, ਉਹ ਵੀ ਵਿੱਚ ਪਾਤਾ। ਹੁਣ ਸਭ ਤੋਂ ਲਾਸਟ ਤੇ ਪਾਵਾਂਗੇ ਅਸੀਂ ਪਾਲਕ, ਧਨੀਏ ਤੇ ਮੇਥੀ ਵਾਲਾ ਪੇਸਟ।
ਇੱਥੇ ਵਾਰਤਾ ਸਾਰਾ।
ਹੁਣ ਵਿੱਚ ਪਾ ਦਿੰਨੇ ਆਪਾਂ ਹਰਾ ਜਾਦੂਈ ਸਮਾਨ।
ਕੌਲੀ ਦੇ ਆ ਮੰਮਾ ਨੂੰ। ਆ ਜਾ, ਢੋਲ ਵੱਜ ਗਿਆ, ਮੰਮੀ ਦੇ ਆ ਕੌਲੀ।
ਢੋਲ ਵੱਜ ਗਿਆ, ਢੋਲ ਵੱਜ ਗਿਆ।
ਚੱਲ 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 ਚੱਲ, ਪਾਪਾ ਨਾਲ ਚੱਲ।
ਨਾਜ ਕਿੱਥੇ ਚੱਲਿਆ? ਬੇਬੀਜ਼ ਵੇਖਣ?
ਚੱਲ ਕਾਕਾ ਵੇਖਣ ਚੱਲੀਏ।
ਬੇਬੀ ਵੇਖਣ ਚੱਲਿਆ ਗੁਰਨਾਜ। ਜਿੱਥੇ ਅਸੀਂ ਅਖੰਡ ਪਾਠ ਦੇ ਅਖੰਡ ਪਾਠ ਸਾਹਿਬ ਦੇ ਭੋਗ ਤੇ ਗਏ ਹਨਾ, ਉਹਨਾਂ ਦੇ ਬੇਬੀਜ਼ ਆ ਗਏ ਨੇ ਅੱਜ। ਉਹ ਬਾਹਰ ਰਹਿੰਦੇ ਨੇ ਕੈਨੇਡਾ। ਵੇਖੋ ਉੱਥੇ ਪ੍ਰੋਗਰਾਮ ਚੱਲਣ ਡਿਆ। ਸਾਈਡ ਤੇ ਹੋ ਜਾਓ। ਕੁੰਡਾ ਡੰਡਾ ਪਾਰਟੀ ਵੀ ਚਲ ਗਈ ਜੇ ਸਾਡੀ, ਪਰ ਆਪਣਾ ਕੰਮ ਨਿਪਟਾ ਕੇ ਹੀ ਗਏ ਨੇ। ਡੈਡੀ ਤੁਸੀਂ ਨਹੀਂ ਗਏ? ਤੁਸੀਂ ਨਹੀਂ ਗਏ?
ਬਸ ਨਾ, ਇੱਥੇ ਠੀਕ ਆ।
ਹਾਂ, ਮੇਰੇ ਨਾਲ ਦੇ ਹੋ।
ਹੋਰ ਨਾ ਕੋਈ ਖਾਣਾ ਨਾ ਪੀਣਾ, ਗੱਲ ਨਹੀਂ ਬਾਤ ਨਹੀਂ।
ਲਿਖਣ ਤੇ ਕੁਛ ਨਹੀਂ ਡਿਆ ਹੈਗਾ, ਆਤਿਸ਼ਬਾਜ਼ੀ ਕਰਨ ਡੇ ਨੇ। ਆਪਾਂ ਚੱਲੀਏ ਬੈਕ ਟੂ ਆਪਣੀ ਸਬਜੀ। ਉਹ ਨਾ ਹੋਏ ਜ਼ਿਆਦਾ ਸਵਾਦ ਲਾਉਂਦੇ ਲਾਉਂਦੇ ਕੁਛ ਹੋਰ ਹੀ ਹੋ ਜੇ।
ਇਹ 'ਚ ਹੁਣ ਮਸਾਲੇ ਪਾ ਲੈਂਦੇ ਆਪਾਂ ਆਪਣੇ ਟੇਸਟ ਅਨੁਸਾਰ। ਮੈਂ ਤੇ ਇਹਦੇ ਵਿੱਚ ਸਿੰਪਲ ਹਲਦੀ, ਨਮਕ, ਥੋੜ੍ਹੀ ਜਿਹੀ ਦੇਗੀ ਮਿਰਚੀ ਪਾਵਾਂਗੇ, ਹੋਰ ਨਹੀਂ ਜ਼ਿਆਦਾ ਨਹੀਂ ਕੁਛ ਵੀ ਪਾਉਣਾ। ਮਸਾਲੇ ਵੀ ਭੁੱਜ ਗਏ ਨੇ ਆਪਣੇ ਸਾਰੇ। ਹੁਣ ਆਪਾਂ ਜਿਹੜਾ ਇਹ ਕੁੰਡਾ ਧੋ ਕੇ ਜਾਦੂ ਵਾਲਾ ਪਾਣੀ ਕੱਢਿਆ ਹਰੇ ਕਲਰ ਵਾਲਾ, ਇਹ ਪਾ ਦਿੰਨੇ ਆ ਨਾਲ ਵਿੱਚ, ਵੀ ਆਪਣਾ ਕਲਰ ਦੇਗਾ। ਮੰਮੀ ਹੁਣੀ ਕਹਿੰਦੇ ਕੁੰਡਾ ਧੋ ਕੇ ਪਾ ਲਓ। ਪਾ ਲਿਆ ਕੁੰਡਾ ਧੋ ਕੇ। ਪਾ ਦਿੰਨੇ ਆ ਮਟਰ, ਇਹਨਾਂ ਨੂੰ ਥੋੜਾ ਜਿਹਾ ਫਲੇਵਰ ਮਿਲ ਜੇਗਾ। ਹਜੇ ਤੱਕ ਤੇ ਰੰਗ ਬੜਾ ਸੋਹਣਾ ਲੱਗਣ ਡਿਆ, ਬਾਕੀ ਵੇਖੋ। ਚਲੋ ਥੋੜੀ ਦੇਰ ਇਹਨੂੰ ਢੱਕ ਦਿੰਨੇ ਆ। ਮਟਰ ਪੰਜ ਮਿੰਟ ਹੋ ਗਏ ਪਾਇਆਂ ਨੂੰ, ਵੇਖ ਲੈਂਦੇ ਆ। ਪਾ ਦਈਏ ਫਿਰ ਆਲੂ। ਆਪਾਂ ਆਲੂ ਦੀ ਸਕਿਨ ਨਹੀਂ ਲਾਉਂਦੇ, ਛਿਲਕੇ ਨਹੀਂ ਲਾਉਂਦੇ ਆਲੂ ਦੇ। ਤੇ ਹੁਣ ਇਹਦੇ 'ਚ ਥੋੜਾ ਜਿਹਾ ਗਰਮ ਪਾਣੀ ਪਾ ਲਾਂਗੇ। ਮੈਂ ਗਰਮ ਪਾਣੀ ਤਾਂ ਕੀਤਾ ਕਿ ਮਟਰ ਗਰਮ ਠੰਡੇ ਹੋ ਜਾਣੇ ਆ ਜੇ ਠੰਡਾ ਪਾਇਆ ਤੇ, ਗਰਮ ਹੀ ਪਾਉਂਦੇ ਆ ਆਪਾਂ। ਲਓ ਜੀ, ਪਾਣੀ ਪਾਤਾ, ਠੀਕ ਹੈ। ਹੁਣ ਇਹਨੂੰ ਆਪਾਂ ਬਸ ਢੱਕ ਦਿੰਨੇ ਆ। ਕੁੱਕਰ ਵਾਲਾ ਢੱਕਣ ਨਹੀਂ ਦਾਂਗੇ, ਮਤਲਬ ਪ੍ਰੈਸ਼ਰ ਕੁੱਕ ਨਹੀਂ ਕਰਨਾ ਅਸੀਂ ਇਹਨੂੰ, ਉੱਦਾਂ ਹੀ ਪੁਰਾਣੇ ਸਟਾਈਲ ਵਾਂਗੂ ਹੀ ਮੱਠੀ ਮੱਠੀ ਅੱਗ ਤੇ ਬਣਨ ਦਾਂਗੇ। ਗੈਸ ਘੱਟ ਹੀ ਰੱਖਾਂਗੇ, ਸਿੰਪਲ ਢੱਕ ਦਿੰਨੇ ਆ ਇਹਨੂੰ ਬਸ, ਤੇ ਜਿਹੜੇ ਇਹਦੇ ਫਲੇਵਰ ਬਣੇ ਰਹਿਣ। ਪਾਣੀ ਗਰਮ ਹੀ ਪਾਇਆ ਹੈ, ਇਸ ਕਰਕੇ ਜ਼ਰੂਰਤ ਨਹੀਂ ਹੈ ਕਿ ਇਹਨੂੰ ਹਾਈ ਫਲੇਮ ਤੇ ਕੀਤਾ ਜਾਏ, ਲੋ ਫਲੇਮ ਤੇ ਹੀ ਬੜੀ ਵਧੀਆ ਬਣ ਜਾਣੀ ਹੈ। ਚਲੋ ਉਨੀ ਦੇਰ ਫਿਰ ਆਪਾਂ ਕਰ ਲੈਂਦੇ ਕਿਚਨ ਦੀ ਸਫਾਈ।
ਕਿੰਨੇ ਬਲੂਨ ਲੈ ਕੇ ਆਇਆ ਓਏ?
ਅਜੇ ਤਾਂ ਚੁੱਕਣ ਡਈ ਕਾਕਾ ਦੇ ਕਿਤੇ ਮੈਂ ਨੀ ਉਹਨੂੰ ਟਕਾਈ ਨਹੀਂ ਹੋਈ ਕਾਕੇ ਨੂੰ।
ਕਿੰਨੇ ਬਲੂਨ ਲੈ ਕੇ ਆਇਆ ਕਾਕਾ? ਹੈ ਕਾਕੇ, ਸੋਹਣਾ ਸੋਹਣੇ ਬਲੂਨ ਲੈ ਕੇ ਆਇਆ ਵੋ।
ਚਲੋ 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 ਘਰ ਮੰਮਾ ਕੋ ਚਲੋ, ਚਲੋ ਮੰਮਾ ਕੋ ਚਲੋ।
ਚਲੋ ਚਲੋ ਫਿਰ ਚਲੋ।
ਉਹਨਾਂ ਦੇ ਨਿਆਣਿਆਂ ਨੂੰ ਤੇ ਆਉਂਦੀ ਨਹੀਂ, ਮਸਾਂ ਲਿਆਂਦੀ ਆ।
ਹਾਂ ਹਾਂ।
ਮੈਂ ਕਾਕਾ ਉਹਨਾਂ ਦੇ ਅੰਦਰ ਉਹ ਕਮਰੇ 'ਚ ਵੜ ਗਈ, ਉੱਥੇ ਕਿੱਥੇ ਨਿਕਲੇ।
ਮੈਂ ਕਾਕਾ, ਮੈਂ ਵਾਕਿਆ ਕਾਕਾ, ਤੂੰ ਕਾਕਾ ਹੀ ਹੈ।
ਹਾਂ, ਉਹਨੇ ਉਹਨਾਂ ਨਾਲ ਆਖੇ ਖੇਡਣਾ, ਉਹਨਾਂ ਦੇ ਕਮਰੇ 'ਚ ਨੀ ਨਿਕਲੇ, ਉਹਨਾਂ ਦੇ ਬੂਟ ਚੁੱਕੇ ਫਿਰੇ, ਕਈ ਕੁਝ ਕਰੇ।
ਹਾਂ, ਆ ਲਓ, ਆ ਵੀ ਲਾ ਲਓ।
ਇਹ ਨਹੀਂ ਲੈਣਾ, ਉਹ ਨਿੱਕਾ ਹੈ ਨਾ, ਉਹ ਪਸੰਦ ਹੈ।
ਅੱਛਾ ਚਲੋ ਠੀਕ।
ਸਬਜ਼ੀ
ਬਣ ਗਈ।
ਅੱਛਾ,
ਦੇਖੋ,
ਵਾਹ,
ਬਣੀ ਨਾ ਹਰੀ ਹਰੀ,
ਹਾਂ, ਵੇਖ ਕੇ ਮੂੰਹ 'ਚ ਪਾਣੀ ਆਈ ਜਾਂਦੇ।
ਦੇਖਣਾ ਸਵਾਦ।
ਵਿਖਾ ਦਿਓ।
ਵਧੀਆ ਉਹਨਾਂ ਦਾ ਪ੍ਰੋਗਰਾਮ ਹੋ ਗਿਆ,
ਹਾਂ, ਬੜਾ ਵਧੀਆ ਕੀਤਾ।
ਬੜੇ ਖੁਸ਼ ਹੋਣੇ ਉਹ।
ਹੂੰ, ਦੁਬਾਰੇ।
ਕਾਫੀ ਟਾਈਮ ਕਾਫੀ ਟਾਈਮ ਬਾਅਦ ਪੈਦਾ ਹੋਏ ਉਹਨਾਂ ਦੇ ਬੱਚੇ, ਤਾਂ ਉਹਨਾਂ ਨੂੰ ਇੰਨਾ ਚਾਅ ਹੈ। ਚਾਅ ਤੇ ਚਲੋ ਉਦਾਂ ਵੀ ਹੁੰਦਾ ਹੀ ਹੈ, ਪਰ ਜਿਹੜੇ ਚੀਜ਼ ਤਰਲਿਆਂ ਨਾਲ ਲਈ ਹੁੰਦੀ ਹੈ ਨਾ, ਉਹਦਾ ਜ਼ਿਆਦਾ ਹੁੰਦਾ।
ਬਿਲਕੁਲ ਬਿਲਕੁਲ।
ਲਓ ਫੜੋ, ਦੇਖੋ ਟੇਸਟ ਬੜੀ ਹੈ ਇੰਨੀ
ਵਾਧੂ ਵਾਧੂ। ਆਹਾ,
ਚਮਕਿਆ ਨਹੀਂ ਅੱਖਾਂ।
ਬਹਿ ਕੇ ਸਵਾਦ ਲਾਂਗੇ।
ਹੋ ਗਿਆ ਮਟਰ ਮੁਟਰ।
ਹੂੰ,
ਗੁਰਨਾਜ, ਗੁਰਨਾਜ ਕਿੱਥੇ ਗਈ ਹੈ?
ਆਓ।
ਅੱਜ ਨਹੀਂ ਕੋਈ ਪਲਾਂਟ ਤੋੜਨੇ ਤੁਸੀਂ, ਆਪਣੇ ਪੋਟ ਨਾਲ ਹੀ ਖੇਡਿਆ ਕਰੋ।
ਆਪਣੇ ਹੱਥ ਨਾਲ ਲੱਗੀ।
ਹਾਂ, ਨਾਜ ਕਿੱਥੇ ਗਿਆ ਸੀ? ਬੇਬੀਜ਼ ਵੇਖ ਕੇ ਆਇਆ, ਬੇਬੀ ਵੇਖ ਕੇ ਆਇਆ। ਸੋਹਣੇ ਬੇਬੀ ਸੀਗੇ। ਓ ਕੀ ਹੋ ਗਿਆ, ਕੀ ਹੋਇਆ? ਤੇ ਤੁਸੀਂ ਕਿਉਂ ਪੈਰ ਫਸਾਉਣ ਦੇ? ਪਤਾ ਨਹੀਂ ਕਿਹੜੀਆਂ ਗੱਲਾਂ ਕਰਦਾ ਰਹਿੰਦਾ ਇਹਦੇ ਨਾਲ।
ਉਹ ਖਾਣੇ ਨੇ, ਉਹ ਖਾਣੇ ਨੇ।
ਕਿਹੋ ਜੀ ਬਣੀ ਫਿਰ ਸਬਜੀ?
ਬਹੁਤ ਹੀ ਸਵਾਦ, ਮਜ਼ਾ ਆ ਗਿਆ, ਬਹੁਤ ਜ਼ਿਆਦਾ।
ਵਧੀਆ ਬਣੀ ਹੈ? ਕਲਰ ਉਹ ਆਇਆ ਕਿ ਨਹੀਂ ਆਇਆ?
ਪੂਰਾ ਪੂਰਾ।
ਫੀਲਿੰਗਾਂ ਦੇ ਨਾਲ ਬਣਾਈ ਸੀ ਨਾ ਤੁਸੀਂ, ਆਪਣੀ ਤਾਰੀਫ ਹੀ ਬੇਸਿਕਲੀ ਕਰਨ ਦੇ ਹੋ।
ਹੂੰ, ਫੀਲਿੰਗਾਂ ਅਸਰ ਕਰਦੀਆਂ ਨੇ।
ਇਹ ਅੰਗਦ ਗ੍ਰੀਨ ਕਲਰ ਦੀ ਬਣੀ ਹੈ।
ਪੂਰੀ।
ਡੈਡੀ, ਕਿਵੇਂ ਦੀ ਬਣੀ ਹੈ ਸਬਜੀ?
ਖੀਰੇ ਦੇ ਰੰਗ ਵਰਗੀ ਹੈ।
ਸਬਜੀ ਕਿਵੇਂ ਦੀ ਬਣੀ ਹੈ?
ਵਧੀਆ।
ਵਧੀਆ ਬਣੀ ਹੈ। ਲੋ ਵੀ ਦੋਸਤੋ, ਜਾਦੂ ਭਾਵੇਂ ਕਹਿ ਲਓ ਫੀਲਿੰਗਸ ਦਾ ਤੇ ਭਾਵੇਂ ਕਹਿ ਲਓ ਹਰੀ ਤਰੀ ਦਾ, ਸਬਜੀ ਬਹੁਤ ਸਵਾਦ ਬਣੀ ਹੈ, ਸਾਰਿਆਂ ਨੇ ਬੜੀ ਪਸੰਦ ਕੀਤੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਵਿਦਆਊਟ ਆਇਲ ਕਿਵੇਂ ਬਣਾਵਾਂਗੇ ਆਪਾਂ ਹਰੀ ਜਾਦੂ ਵਾਲੀ ਸਬਜੀ। ਤੇ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ। ਹੋਪ ਕਰਦੇ ਹਾਂ ਕਿ ਤੁਹਾਨੂੰ ਇਹ ਬਲੌਗ ਪਸੰਦ ਆਇਆ ਹੋਵੇਗਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਟਰਾਈ ਕੀਤੀ ਕਿ ਨਹੀਂ ਕੀਤੀ ਰੈਸਪੀ। ਮਿਲਦੇ ਹਾਂ ਕੱਲ੍ਹ ਇੱਕ ਨਵੇਂ ਬਲੌਗ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ।